21 ਸਾਲਾਂ ਦੀ ਹਰਪ੍ਰੀਤ ਕੌਰ ਗੜ੍ਹਸ਼ੰਕਰ ਦੇ ਪਿੰਡ ਸਕਲੂੜੀ ਦੀ ਰਹਿਣ ਵਾਲੀ ਸੀ। ਹਰਪ੍ਰੀਤ ਹੁਣੀ ਪੰਜ ਭੈਣਾਂ ਸਨ। ਹਰਪ੍ਰੀਤ ਦੀ ਵੱਡੀ ਭੈਣ ਦਾ ਨਾਮ ਹਰਦੀਪ ਕੌਰ ਸੀ। ਜਿਹੜੀ ਹਰਪ੍ਰੀਤ ਕੌਰ ਸੀ, ਇਹ ਗੜ੍ਹਸ਼ੰਕਰ ਦੇ ਇੱਕ ਕਾਲਜ ਦੇ ਵਿੱਚੋਂ ਗ੍ਰੈਜੂਏਸ਼ਨ ਦੀ ਪੜ੍ਹਾਈ ਪੂਰੀ ਕਰ ਰਹੀ ਸੀ। ਦੂਜੇ ਬੰਨੇ ਇਹਦੀ ਜਿਹੜੀ ਵੱਡੀ ਭੈਣ ਸੀ ਹਰਦੀਪ ਕੌਰ, ਇਹਦਾ ਵਿਆਹ ਗੜ੍ਹਸ਼ੰਕਰ ਦੇ ਵਿੱਚ ਰਹਿਣ ਵਾਲੇ ਸੰਦੀਪ ਨਾਮ ਦੇ ਮੁੰਡੇ ਦੇ ਨਾਲ ਹੋਇਆ ਸੀ। ਹਰਦੀਪ ਦੇ ਪੇਕੇ ਘਰ ਤੇ ਸਹੁਰੇ ਘਰ ਦੇ ਵਿੱਚ ਕੁਝ ਜ਼ਿਆਦਾ ਫਾਸਲਾ ਨਹੀਂ ਸੀ। ਸੰਦੀਪ ਸਿੰਘ ਇੱਕ ਮੋਟਰ ਮਕੈਨਿਕ ਦਾ ਕੰਮ ਕਰਦਾ ਸੀ। ਹਰਦੀਪ ਕੌਰ ਦੀ ਜਿਹੜੀ ਭੈਣ ਸੀ ਹਰਪ੍ਰੀਤ ਕੌਰ, ਇਹਦਾ ਕਾਲਜ ਵੀ ਗੜ੍ਹਸ਼ੰਕਰ ਦੇ ਵਿੱਚ ਹੀ ਸੀ। ਇਸ ਕਰਕੇ ਕਾਲਜ ਤੋਂ ਬਾਅਦ ਹਮੇਸ਼ਾ ਹੀ ਆਪਣੀ ਭੈਣ ਦੇ ਕੋਲ ਚਲੀ ਜਾਂਦੀ ਸੀ। ਕਹਿ ਸਕਦੇ ਹਾਂ ਕਿ ਇਹਦੀ ਭੈਣ ਦਾ, ਇਹਦੇ ਜੀਜੇ ਦਾ ਤੇ ਇਹ ਜਿਹੜੀ ਹਰਪ੍ਰੀਤ ਕੌਰ ਸੀ, ਇਹਨਾਂ ਦੋਨਾਂ ਦਾ ਹੀ ਇੱਕ ਦੂਸਰੇ ਦੇ ਘਰ ਕਾਫੀ ਆਣਾ ਜਾਣਾ ਸੀ। ਦੋਨਾਂ ਹੀ ਘਰਾਂ ਦੇ ਵਿੱਚ ਪੈਸੇ ਧੇਲੇ ਨੂੰ ਲੈ ਕੇ ਕੋਈ ਵੀ ਕਮੀ ਨਹੀਂ ਸੀ। ਹੁਣ ਇੱਕ ਸਮਾਂ ਇਹੋ ਜਿਹਾ ਆਉਂਦਾ ਹੈ ਜਦੋਂ ਹਰਪ੍ਰੀਤ ਨੂੰ ਕਾਲਜ ਦੇ ਵਿੱਚੋਂ ਛੁੱਟੀਆਂ ਪੈ ਜਾਂਦੀਆਂ ਨੇ। ਇਹ ਛੁੱਟੀਆਂ ਕੱਟਣ ਵਾਸਤੇ ਆਪਣੀ ਭੈਣ ਹਰਦੀਪ ਦੇ ਘਰ ਚਲੀ ਜਾਂਦੀ ਹੈ। ਪਹਿਲਾਂ ਵੀ ਇਹ ਅਕਸਰ ਹੀ ਉਹਨਾਂ ਦੇ ਘਰ ਆਉਂਦੀ ਜਾਂਦੀ ਸੀ, ਪਰ ਇਹਨਾਂ ਛੁੱਟੀਆਂ ਦੇ ਵਿੱਚ ਇਹ ਇੱਕ ਦਿਨ ਆਪਣਾ ਮੂੰਹ ਫੁਲਾ ਕੇ ਬੈਠੀ ਹੁੰਦੀ ਹੈ। ਹੁਣ ਇਹਦੀ ਭੈਣ ਹਰਦੀਪ ਇਹਨੂੰ ਪੁੱਛਦੀ ਹੈ ਕਿ ਕੀ ਗੱਲ ਹੋ ਗਈ, ਤੂੰ ਇੰਨੀ ਉਦਾਸ ਕਿਉਂ ਬੈਠੀ ਹੋਈ ਹੈ? ਪਹਿਲਾਂ ਤੇ ਤੂੰ ਕਦੀ ਇੱਦਾਂ ਬੈਠੀ ਨਹੀਂ। ਇਹ ਆਪਣੀ ਭੈਣ ਨੂੰ, ਹਰਦੀਪ ਨੂੰ ਕੁਝ ਨਹੀਂ ਦੱਸਦੀ। ਹੁਣ ਹਰਦੀਪ ਦਾ ਪਤੀ ਸੰਦੀਪ ਇਹਨੂੰ ਪੁੱਛਦਾ ਹੈ ਕਿ ਕੀ ਗੱਲ ਹੈ ਹਰਪ੍ਰੀਤ, ਤੂੰ ਇੰਨੀ ਚੁੱਪ ਕਿਉਂ ਬੈਠੀ ਹੋਈ ਹੈ, ਤੂੰ ਇੰਨੀ ਉਦਾਸ ਕਿਉਂ ਬੈਠੀ ਹੋਈ ਹੈ? ਉੱਦਾਂ ਤਾਂ ਤੇਰਾ ਹਾਸਾ 20 ਪਿੰਡਾਂ ਦੇ ਵਿੱਚ ਸੁਣਾਈ ਦਿੰਦਾ ਹੈ, ਅੱਜ ਕੀ ਗੱਲ ਹੋ ਗਈ, ਅੱਜ ਤੂੰ ਬਿਲਕੁਲ ਹੀ ਇੰਨੀ ਚੁੱਪਚਾਪ ਕਿਉਂ ਬੈਠੀ ਹੋਈ ਹੈ? ਇਹ ਆਪਣੇ ਜੀਜੇ ਨੂੰ ਕਹਿੰਦੀ ਹੈ ਕਿ ਕੋਈ ਗੱਲ ਨਹੀਂ। ਫਿਰ ਥੋੜ੍ਹੀ ਦੇਰ ਬਾਅਦ ਹੀ ਸੰਦੀਪ ਬਾਹਰ ਜਾਂਦਾ ਹੈ, ਬਾਹਰ ਜਾ ਕੇ ਮੰਜੇ ਤੇ ਬੈਠਦਾ ਹੈ ਤੇ ਇਹ ਇਕੱਲਾ ਹੀ ਉੱਥੇ ਬੈਠਾ ਹੁੰਦਾ ਹੈ। ਤੇ ਇਹ ਹੁਣ ਹਰਪ੍ਰੀਤ ਉਹਦੇ ਲਾਗੇ ਜਾਂਦੀ ਹੈ ਤੇ ਲਾਗੇ ਜਾ ਕੇ ਬੈਠ ਜਾਂਦੀ ਹੈ। ਇਹਦਾ ਜੀਜਾ ਇਹਨੂੰ ਕਹਿੰਦਾ ਹੈ ਕਿ ਕੀ ਗੱਲ ਆ, ਤੇਰਾ ਇੱਥੇ ਦਿਲ ਨਹੀਂ ਲੱਗ ਰਿਹਾ ਜਾਂ ਫਿਰ ਤੈਨੂੰ ਕੋਈ ਇੱਥੇ ਦਿੱਕਤ ਆ ਰਹੀ ਹੈ? ਇਹ ਹੁਣ ਆਪਣੇ ਜੀਜੇ ਨੂੰ ਕਹਿੰਦੀ ਹੈ ਕਿ ਇਹ ਸਾਰਾ ਕੁਝ ਤੁਹਾਡੇ ਕਰਕੇ ਹੋ ਰਿਹਾ ਹੈ। ਉਹ ਬੜਾ ਹੈਰਾਨ ਹੁੰਦਾ ਹੈ, ਉਹ ਕਹਿੰਦਾ ਹੈ ਕਿ ਮੇਰੇ ਕਰਕੇ ਕਿੱਦਾਂ? ਹਰਪ੍ਰੀਤ ਇੱਥੇ ਕਹਿੰਦੀ ਹੈ ਕਿ ਕੱਲ੍ਹ ਰਾਤ ਨੂੰ ਮੈਂ ਤੁਹਾਨੂੰ ਹਰਦੀਪ ਭੈਣ ਦੇ ਨਾਲ ਸੰਬੰਧ ਬਣਾਉਂਦੇ ਹੋਏ ਵੇਖ ਲਿਆ ਤੇ ਉਦੋਂ ਦਾ ਹੀ ਮੇਰਾ ਮਨ ਉਦਾਸ ਹੋ ਚੁੱਕਿਆ ਹੈ। ਮੇਰੀ ਵੱਡੀ ਭੈਣ ਕਿੰਨੀ ਖੁਸ਼ਕਿਸਮਤ ਹੈ ਜਿਹਨੂੰ ਇਸ ਤਰ੍ਹਾਂ ਦਾ ਪਿਆਰ ਕਰਨ ਵਾਲਾ ਪਤੀ ਮਿਲਿਆ। ਪਤਾ ਨਹੀਂ ਮੈਨੂੰ ਇਹੋ ਜਿਹਾ ਕਦੋਂ ਪਿਆਰ ਮਿਲੇਗਾ, ਜਾਂ ਮਿਲੇਗਾ ਵੀ ਜਾਂ ਨਹੀਂ ਮਿਲੇਗਾ। ਹਮੇਸ਼ਾ ਹੀ ਭੈਣ ਭੈਣ ਦਾ ਘਰ ਵਸਦੇ ਹੋਏ ਵੇਖ ਕੇ ਖੁਸ਼ ਹੁੰਦੀ ਹੈ, ਪਰ ਇੱਥੇ ਕੁਝ ਉਲਟਾ ਹੀ ਹੋ ਰਿਹਾ ਸੀ। ਹਰਪ੍ਰੀਤ ਆਪਣੀ ਭੈਣ ਦਾ ਵਸਦਾ ਹੋਇਆ ਘਰ ਵੇਖ ਕੇ ਉਹਨੂੰ ਜਲਨ ਮਹਿਸੂਸ ਹੋ ਰਹੀ ਸੀ। ਜਦੋਂ ਇਹ ਗੱਲ ਸੰਦੀਪ ਸੁਣਦਾ ਹੈ ਤਾਂ ਉਹ ਬੜਾ ਹੈਰਾਨ ਹੋ ਜਾਂਦਾ ਹੈ। ਇੱਥੇ ਸੰਦੀਪ ਨੂੰ ਵੀ ਆਪਣੀ ਛੋਟੀ ਸਾਲੀ, ਜਿਹੜੀ ਕਿ ਭੈਣਾਂ ਵਰਗੀ ਹੁੰਦੀ ਹੈ, ਉਹਨੂੰ ਸਮਝਾਉਣਾ ਚਾਹੀਦਾ ਸੀ, ਪਰ ਇੱਥੇ ਸੰਦੀਪ ਵੀ ਉਹਨੂੰ ਸਮਝਾਉਣ ਦੀ ਬਜਾਏ ਉਹਦੇ ਨਾਲ ਨੇੜਤਾ ਵਧਾਉਣੀ ਸ਼ੁਰੂ ਕਰ ਦਿੰਦਾ ਹੈ। ਉਹ ਬਿਲਕੁਲ ਵੀ ਨਹੀਂ ਸੋਚਦਾ ਕਿ ਇਹਦਾ ਅੰਤ ਕੀ ਹੋਵੇਗਾ। ਉਹ ਹੁਣ ਹਰਪ੍ਰੀਤ ਦੇ ਨਾਲ ਹੀ ਗੰਦੀਆਂ ਗੰਦੀਆਂ ਹਰਕਤਾਂ ਕਰਦਾ, ਉਹਦੇ ਨਾਲ ਗੰਦੀਆਂ ਗੰਦੀਆਂ ਗੱਲਾਂ ਕਰਦਾ, ਉਹਦੇ ਸਰੀਰ ਤੇ ਥਾਂ ਥਾਂ ਤੇ ਉਹਨੂੰ ਟੱਚ ਕਰਦਾ। ਇਹ ਸਭ ਹਰਪ੍ਰੀਤ ਨੂੰ ਬੜਾ ਵਧੀਆ ਲੱਗ ਰਿਹਾ ਸੀ। ਹੁਣ ਅਗਲੇ ਦਿਨ ਹੀ ਹਰਪ੍ਰੀਤ ਨੇ ਵਾਪਸ ਪਿੰਡ ਜਾਣਾ ਸੀ, ਕਿਉਂਕਿ ਉਹਦੇ ਕਾਲਜ ਲੱਗਣੇ ਹੁੰਦੇ ਨੇ। ਤੇ ਅਗਲੇ ਦਿਨ ਹੀ ਹਰਪ੍ਰੀਤ ਵਾਪਸ ਆਪਣੇ ਪਿੰਡ ਚਲੀ ਜਾਂਦੀ ਹੈ। ਹੁਣ ਥੋੜ੍ਹੇ ਦਿਨਾਂ ਬਾਅਦ ਹੀ ਹਰਦੀਪ ਵੀ ਇੱਕ ਪਲਾਨ ਬਣਾਉਂਦੀ ਹੈ ਕਿ ਕਿਉਂ ਨਾ ਉਹ ਵੀ ਆਪਣੇ ਪੇਕੇ ਘਰ ਜਾ ਕੇ ਕੁਝ ਦਿਨ ਰਵੇ, ਕਿਉਂਕਿ ਇੱਧਰ ਸੰਦੀਪ ਨੇ ਮੋਟਰ ਮਕੈਨਿਕੀ ਦਾ ਕੰਮ ਛੱਡ ਦਿੱਤਾ ਸੀ ਤੇ ਇਹਨੇ ਹੁਣ ਸੰਮੋ ਟਾਟਾ ਲੈ ਲਈ ਸੀ। ਹੁਣ ਇਹ ਟੈਕਸੀ ਦੇ ਤੌਰ ਤੇ ਇਹਨੂੰ ਚਲਾਉਂਦਾ ਸੀ। ਸੰਦੀਪ ਤਾਂ ਅੱਗੇ ਹੀ ਚਾਹੁੰਦਾ ਸੀ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਹਰਪ੍ਰੀਤ ਦੇ ਕੋਲ ਜਾਵੇ, ਦੂਜੇ ਬੰਨੇ ਜਿਸ ਤਰ੍ਹਾਂ ਹੀ ਹਰਪ੍ਰੀਤ ਨੂੰ ਪਤਾ ਲੱਗਦਾ ਹੈ ਕਿ ਉਹਦਾ ਜੀਜਾ ਸੰਦੀਪ ਤੇ ਭੈਣ ਇੱਥੇ ਰਹਿਣ ਵਾਸਤੇ ਆ ਰਹੇ ਨੇ, ਉਹਦਾ ਵੀ ਚਾਅ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਪੰਜਾਬ ਦੇ ਵਿੱਚ ਜੇਕਰ ਸਹੁਰਿਆਂ ਦੇ ਘਰ ਜਵਾਈ ਆਇਆ ਹੋਵੇ ਤਾਂ ਉਹਦੀ ਬੜੀ ਆਓ ਭਗਤ ਕਰਦੇ ਨੇ, ਤੇ ਇਸੇ ਤਰ੍ਹਾਂ ਹੀ ਸੰਦੀਪ ਵੀ ਕਾਫੀ ਦਿਨਾਂ ਬਾਅਦ ਆਪਣੇ ਸਹੁਰੇ ਘਰ ਗਿਆ ਸੀ। ਉਹਦਾ ਸਹੁਰਾ ਉਹਦੇ ਲਈ ਦਾਰੂ ਦੀ ਬੋਤਲ ਲੈ ਕੇ ਆਇਆ ਸੀ। ਘਰ ਦੇ ਵਿੱਚ ਚਿਕਨ ਬਣਾਇਆ ਜਾਂਦਾ ਹੈ, ਹੋਰ ਵੀ ਕਈ ਵਧੀਆ ਚੀਜ਼ਾਂ ਬਣਾਈਆਂ ਜਾਂਦੀਆਂ ਨੇ। ਰਾਤ ਨੂੰ ਬੈਠ ਕੇ ਜਿਵੇਂ ਦਾਰੂ ਪੀਂਦੇ ਨੇ ਤਾਂ ਇਹਦਾ ਜਿਹੜਾ ਸਹੁਰਾ ਸੀ ਉਹ ਟੱਲੀ ਹੋ ਕੇ ਛੇਤੀ ਹੀ ਸੌਂ ਜਾਂਦਾ ਹੈ। ਘਰ ਦੇ ਬਾਕੀ ਜੀਅ ਵੀ ਜਦੋਂ ਘੂਕ ਸੁੱਤੇ ਹੁੰਦੇ ਨੇ ਤਾਂ ਸੰਦੀਪ ਹਰਪ੍ਰੀਤ ਨੂੰ ਬਾਹੋਂ ਫੜਦਾ ਹੈ ਤੇ ਗੈਸਟ ਰੂਮ ਦੇ ਵਿੱਚ ਲੈ ਕੇ ਚਲਾ ਜਾਂਦਾ ਹੈ। ਗੈਸਟ ਰੂਮ ਦੇ ਵਿੱਚ ਜਾ ਕੇ ਜਿਹੜੀ ਇਹਨਾਂ ਦੇ ਦਿਮਾਗ ਦੇ ਉੱਤੇ ਕਈ ਦਿਨਾਂ ਤੋਂ ਖੁਮਾਰੀ ਚੜ੍ਹੀ ਹੋਈ ਸੀ, ਉਸ ਰਾਤ ਇਹ ਦੋਨੇ ਜਾਣੇ ਗੈਸਟ ਰੂਮ ਦੇ ਵਿੱਚ ਉਹ ਸਾਰੀ ਖੁਮਾਰੀ ਲਾਹੁੰਦੇ ਨੇ। ਉਸ ਦਿਨ ਇਹ ਦੋਨੇ ਜਾਣੇ ਉਹ ਸਾਰੀਆਂ ਹੱਦਾਂ ਪਾਰ ਕਰਦੇ ਨੇ ਜੋ ਸ਼ਾਇਦ ਇਹਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ ਸਨ। ਹਰਪ੍ਰੀਤ ਆਪਣੇ ਜੀਜੇ ਦੇ ਨਾਲ ਸੰਬੰਧ ਬਣਾ ਕੇ ਬੜੀ ਖੁਸ਼ ਹੁੰਦੀ ਹੈ, ਜਿਹੜੀ ਕਿੰਨੇ ਦਿਨਾਂ ਤੋਂ ਚਾਹ ਰਹੀ ਸੀ ਕਿ ਉਹ ਇਹ ਸਭ ਕਰੇ। ਅੱਜ ਉਹਦਾ ਇਹ ਸੁਪਨਾ ਪੂਰਾ ਹੋ ਚੁੱਕਿਆ ਸੀ। ਹੁਣ ਇਸ ਦਿਨ ਤੋਂ ਬਾਅਦ ਸੰਦੀਪ ਨੂੰ ਵੀ ਹਰਪ੍ਰੀਤ ਦਾ ਚਸਕਾ ਲੱਗ ਚੁੱਕਿਆ ਸੀ। ਉਹ ਵੀ ਹਰ ਦੂਜੇ ਤੀਜੇ ਦਿਨ ਬਹਾਨਾ ਲਾ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਸਹੁਰੇ ਘਰ ਆ ਹੀ ਜਾਂਦਾ ਸੀ ਤੇ ਇੱਥੇ ਆ ਕੇ ਹਰਪ੍ਰੀਤ ਦੇ ਨਾਲ ਉਹ ਸੰਬੰਧ ਬਣਾ ਹੀ ਲੈਂਦਾ ਸੀ। ਇੱਦਾਂ ਕਰਦੇ ਕਰਦੇ ਉਹਨੂੰ ਕਈ ਮਹੀਨੇ ਨਿਕਲ ਜਾਂਦੇ ਨੇ ਤੇ ਹੁਣ ਸੰਦੀਪ ਦੀ ਘਰਵਾਲੀ ਹਰਦੀਪ ਕੌਰ ਪ੍ਰੈਗਨੈਂਟ ਹੋ ਜਾਂਦੀ ਹੈ, ਕਿਉਂਕਿ ਘਰ ਦੇ ਵਿੱਚ ਕੋਈ ਵੀ ਔਰਤ ਨਹੀਂ ਸੀ। ਇਸ ਲਈ ਹਰਦੀਪ ਆਪਣੇ ਘਰ ਫੋਨ ਕਰਦੀ, ਆਪਣੀ ਮਾਂ ਨੂੰ ਕਹਿੰਦੀ ਹੈ ਕਿ ਹਰਪ੍ਰੀਤ ਨੂੰ ਮੇਰੇ ਕੋਲ ਭੇਜ ਦਵੋ, ਕਿਉਂਕਿ ਇਸ ਸਮੇਂ ਉਹਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਹਰਪ੍ਰੀਤ ਖੁਸ਼ੀ-ਖੁਸ਼ੀ ਆਪਣੀ ਭੈਣ ਦੇ ਘਰ ਆ ਜਾਂਦੀ ਹੈ। ਹੁਣ ਸੰਦੀਪ ਸਿੰਘ ਆਪਣੇ ਘਰ ਆਪਣੀ ਸਾਲੀ ਨੂੰ ਵੇਖ ਕੇ ਬੜਾ ਖੁਸ਼ ਹੁੰਦਾ ਹੈ। ਦੋਨਾਂ ਨੂੰ ਜਦੋਂ ਵੀ ਮੌਕਾ ਮਿਲਦਾ ਸੀ ਜੀਜਾ ਸਾਲੀ ਨੂੰ, ਉਸੇ ਤਰ੍ਹਾਂ ਹੀ ਇਹ ਰੰਗ ਰਲੀਆਂ ਮਨਾਉਣ ਤੋਂ ਬਾਜ ਨਹੀਂ ਆਉਂਦੇ ਸਨ। ਇੱਕ ਰਾਤ ਇਸੇ ਤਰ੍ਹਾਂ ਹੀ ਇੱਕ ਦੂਜੇ ਦੇ ਨਾਲ ਇਹ ਸਭ ਕਰ ਰਹੇ ਹੁੰਦੇ ਨੇ ਤਾਂ ਹਰਦੀਪ ਕੌਰ ਇਹਨਾਂ ਨੂੰ ਰੰਗੇ ਹੱਥੀਂ ਫੜ ਲੈਂਦੀ ਹੈ। ਉਸ ਦਿਨ ਇਹ ਆਪਣੀ ਭੈਣ ਨੂੰ ਕਾਫੀ ਗਾਲਾਂ ਗੂਲਾਂ ਕੱਢਦੀ ਹੈ ਤੇ ਆਪਣੇ ਪਤੀ ਨੂੰ ਵੀ ਗੁੱਸੇ ਹੁੰਦੀ ਹੈ ਤੇ ਅਗਲੇ ਦਿਨ ਹੀ ਆਪਣੀ ਭੈਣ ਹਰਪ੍ਰੀਤ ਨੂੰ ਘਰੋਂ ਵਾਪਸ ਆਪਣੇ ਘਰ ਭੇਜ ਦਿੰਦੀ ਹੈ। ਹੁਣ ਇੰਨਾ ਸਭ ਕੁਝ ਹੋ ਗਿਆ ਸੀ, ਫਿਰ ਵੀ ਸੰਦੀਪ ਸਿੰਘ ਤੇ ਇਹਦੀ ਜਿਹੜੀ ਸਾਲੀ ਸੀ ਹਰਪ੍ਰੀਤ, ਇਹਨਾਂ ਦੇ ਉੱਤੇ ਕੋਈ ਵੀ ਅਸਰ ਨਹੀਂ ਹੋਇਆ ਸੀ। ਇਹ ਹਜੇ ਵੀ ਇੱਕ ਦੂਜੇ ਦੇ ਨਾਲ ਗੱਲਾਂ ਕਰਦੇ ਸਨ, ਇੱਕ ਦੂਜੇ ਦੇ ਨਾਲ ਬਾਹਰ ਮਿਲਦੇ ਸਨ। ਹੁਣ ਇੱਧਰ ਹਰਦੀਪ ਕੌਰ ਇੱਕ ਬੱਚੀ ਨੂੰ ਜਨਮ ਦਿੰਦੀ ਹੈ। ਬੱਚੀ ਹੋਣ ਤੋਂ ਬਾਅਦ ਹਰਪ੍ਰੀਤ ਕੌਰ ਫਿਰ ਆਪਣੀ ਭੈਣ ਦੇ ਘਰ ਜਾਂਦੀ ਹੈ। ਹਰਦੀਪ ਸੋਚਦੀ ਹੈ ਕਿ ਸ਼ਾਇਦ ਇੰਨੀ ਦੇਰ ਹੋ ਗਈ ਹੈ ਤੇ ਇਹਨੂੰ ਸਮਝ ਆ ਗਈ ਹੋਵੇਗੀ, ਪਰ ਉਹਦਾ ਇਹ ਸੋਚਣਾ ਬਿਲਕੁਲ ਹੀ ਗਲਤ ਸੀ, ਕਿਉਂਕਿ ਇਹਨਾਂ ਦੋਨਾਂ ਦੇ ਵਿੱਚੋਂ ਇਹ ਸਭ ਕੁਝ ਖਤਮ ਹੋਇਆ ਹੀ ਨਹੀਂ ਸੀ। ਇਸ ਲਈ ਇਹ ਫਿਰ ਤੋਂ ਜਿਸ ਤਰ੍ਹਾਂ ਹੀ ਇਹਨਾਂ ਨੂੰ ਘਰ ਦੇ ਵਿੱਚ ਮੌਕਾ ਮਿਲਦਾ ਸੀ, ਇਹ ਆਪਣੇ ਉਹੀ ਲੱਛਣਾਂ ਤੇ ਆ ਜਾਂਦੇ ਸਨ। ਹੁਣ ਹਰਦੀਪ ਨੂੰ ਫਿਰ ਤੋਂ ਇਹਨਾਂ ਦੋਨਾਂ ਦੇ ਲੱਛਣਾਂ ਦੇ ਬਾਰੇ ਪਤਾ ਲੱਗ ਜਾਂਦਾ ਹੈ। ਫਿਰ ਇਹਨੇ ਇੱਕ ਵਾਰੀ ਆਪਣੀ ਭੈਣ ਨੂੰ ਖੜਕਾਇਆ, ਉਹਨੂੰ ਫਿਰ ਤੋਂ ਇੱਕ ਵਾਰੀ ਡਾਂਟਿਆ ਤੇ ਆਪਣੇ ਘਰੋਂ ਜਾਣ ਲਈ ਕਹਿ ਦਿੱਤਾ। ਹੁਣ ਹਰਪ੍ਰੀਤ ਰੋਂਦੀ ਹੋਈ ਆਪਣਾ ਸਾਰਾ ਸਮਾਨ ਸਮੇਟਦੀ ਹੈ ਤੇ ਆਪਣੇ ਘਰ ਤੋਂ ਤੁਰ ਪੈਂਦੀ ਹੈ। ਰਸਤੇ ਦੇ ਵਿੱਚ ਇਹਦਾ ਜਿਹੜਾ ਜੀਜਾ ਸੀ ਸੰਦੀਪ, ਇਹਨੂੰ ਮਿਲਦਾ ਹੈ ਤੇ ਇਹਨੂੰ ਕਹਿੰਦਾ ਹੈ ਕਿ ਕੀ ਗੱਲ ਹੋ ਗਈ? ਇਹ ਕਹਿੰਦੀ ਹੈ ਕਿ ਤੇਰੀ ਜਿਹੜੀ ਜਨਾਨੀ ਹੈ, ਵਾਈਫ ਹੈ, ਉਹਨੇ ਮੈਨੂੰ ਫਿਰ ਤੋਂ ਖਰੀਆਂ ਖੋਟੀਆਂ ਸੁਣਾਈਆਂ ਤੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ। ਇਹ ਸੰਦੀਪ ਨੂੰ ਕਹਿੰਦੀ ਹੈ ਕਿ ਤੂੰ ਚੁੱਪਚਾਪ ਉਹਦੀਆਂ ਕਿਵੇਂ ਗੱਲਾਂ ਸੁਣ ਸਕਦਾ ਹੈ? ਉਹ ਮੈਨੂੰ ਇੰਨਾ ਕੁਝ ਕਹਿ ਜਾਂਦੀ ਹੈ, ਤੂੰ ਉਹਨੂੰ ਇੱਕ ਵਾਰੀ ਵੀ ਗੱਲ ਨਹੀਂ ਕਹਿੰਦਾ। ਇਹ ਕਹਿੰਦਾ ਹੈ ਕਿ ਮੈਂ ਕੀ ਕਰਾਂ, ਉਹਨੂੰ ਮਾਰ ਦੇਵਾਂ? ਇਹ ਕਹਿੰਦੀ ਹੈ ਕਿ ਹਾਂ, ਮਾਰ ਦੇ। ਸੰਦੀਪ ਕਹਿੰਦਾ ਹੈ ਕਿ ਜੇਕਰ ਮੈਂ ਮਾਰ ਦਿੱਤਾ ਤਾਂ ਮੇਰਾ ਘਰ ਬਰਬਾਦ ਹੋ ਜਾਵੇਗਾ, ਮੇਰੀ ਬੱਚੀ ਨੂੰ ਕੌਣ ਸਾਂਭੇਗਾ? ਹਰਪ੍ਰੀਤ ਕਹਿੰਦੀ ਹੈ ਕਿ ਮੈਂ ਸਾਂਭਾਂਗੀ, ਮੈਂ ਤੈਨੂੰ ਉਹਦੀ ਕਮੀ ਮਹਿਸੂਸ ਨਹੀਂ ਹੋਣ ਦੇਵਾਂਗੀ, ਸਗੋਂ ਤੈਨੂੰ ਹਰਦੀਪ ਦੇ ਨਾਲੋਂ ਜ਼ਿਆਦਾ ਹੀ ਪਿਆਰ ਕਰਾਂਗੀ। ਸੰਦੀਪ ਸਿੰਘ ਦੇ ਉੱਤੇ ਵੀ ਹਰਪ੍ਰੀਤ ਦਾ ਪੂਰੀ ਤਰ੍ਹਾਂ ਭੂਤ ਸਵਾਰ ਸੀ। ਇਹ ਵੀ ਉਹਦੀਆਂ ਗੱਲਾਂ ਦੇ ਵਿੱਚ ਆ ਜਾਂਦਾ ਹੈ। ਇਹ ਦੋਨੇ ਜਾਣੇ ਮਿਲ ਕੇ ਇੱਕ ਪਲਾਨ ਬਣਾਉਂਦੇ ਨੇ ਕਿ ਇਹ ਹਰਦੀਪ ਨੂੰ ਮਾਰ ਦੇਣਗੇ। 1 ਅਗਸਤ 2010 ਨੂੰ ਗੜ੍ਹਸ਼ੰਕਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਸੰਦੀਪ ਸਿੰਘ, ਉਹਦੀ ਸਾਲੀ ਹਰਪ੍ਰੀਤ ਕੌਰ ਤੇ ਨਾਲੇ ਹੀ ਉਹਦਾ ਸੱਸ ਸਹੁਰਾ ਹਰਦੀਪ ਕੌਰ ਦੀ ਬੋਡੀ ਨੂੰ ਚੱਕੀ ਹੋਈ ਐਂਟਰ ਹੁੰਦੇ ਨੇ ਤੇ ਡਾਕਟਰਾਂ ਨੂੰ ਕਹਿੰਦੇ ਨੇ ਕਿ ਹਰਦੀਪ ਕੌਰ ਨੂੰ ਕਾਫੀ ਸੱਟਾਂ ਲੱਗੀਆਂ ਨੇ ਤੇ ਇਹਦਾ ਇਲਾਜ ਕਰ ਦਿਓ। ਡਾਕਟਰ ਸਾਹਿਬ ਜਿਵੇਂ ਹੀ ਇਹਨੂੰ ਦੇਖਦੇ ਨੇ ਤਾਂ ਇਹ ਜਿਹੜੀਆਂ ਸੱਟਾਂ ਨੂੰ ਜਦੋਂ ਦੇਖਦੇ ਨੇ ਤਾਂ ਉਹਨਾਂ ਨੂੰ ਇਹ ਲੱਗਦਾ ਹੈ ਕਿ ਇਹ ਤਾਂ ਤਕਰੀਬਨ 24 ਘੰਟੇ ਪਹਿਲਾਂ ਦੀਆਂ ਸੱਟਾਂ ਲੱਗੀਆਂ ਹੋਈਆਂ ਨੇ। ਦੂਜੇ ਬੰਨੇ ਇਹ ਮਰ ਚੁੱਕੀ ਹੈ ਤੇ ਇਹਨੂੰ ਮਰੀ ਨੂੰ ਵੀ 24 ਘੰਟੇ ਤੋਂ ਜ਼ਿਆਦਾ ਟਾਈਮ ਹੋ ਚੁੱਕਿਆ ਹੈ। ਹੁਣ ਹਸਪਤਾਲ ਵੱਲੋਂ ਹੀ ਗੜ੍ਹਸ਼ੰਕਰ ਦੀ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ। ਪੁਲਿਸ ਵੀ ਮੌਕੇ ਤੇ ਆ ਜਾਂਦੀ ਹੈ। ਪੁਲਿਸ ਵੱਲੋਂ ਜਿਸ ਤਰ੍ਹਾਂ ਹੀ ਇਸ ਕੇਸ ਦੀ ਤਹਿਕੀਕਾਤ ਕੀਤੀ ਜਾਂਦੀ ਹੈ ਤਾਂ ਇਹ ਸੰਦੀਪ ਸਿੰਘ ਦੱਸਦਾ ਹੈ ਕਿ ਇਹ ਜਿਹੜੀ ਹਰਦੀਪ ਕੌਰ, ਇਹਦੀ ਪਤਨੀ, ਇਹ ਤੇ ਇਹਦੀ ਜਿਹੜੀ 6 ਮਹੀਨੇ ਦੀ ਬੱਚੀ ਸੀ, ਇਹ ਤਿੰਨੇ ਜਾਣੇ ਗੱਡੀ ਦੇ ਵਿੱਚ ਬੈਠ ਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਮੱਥਾ ਟੇਕਣ ਵਾਸਤੇ ਜਾ ਰਹੇ ਸਨ, ਕਿਉਂਕਿ ਇਹਨਾਂ ਨੇ ਕੁੜੀ ਦੀ ਕੋਈ ਮੰਨਤ ਸੁੱਖੀ ਹੋਈ ਸੀ। ਪਰ ਰਸਤੇ ਦੇ ਵਿੱਚ ਹੀ ਚਾਰ ਬੰਦਿਆਂ ਨੇ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਇਹਨਾਂ ਦੀ ਗੱਡੀ ਨੂੰ ਰੋਕਿਆ ਤੇ ਚਾਕੂਆਂ ਦੇ ਨਾਲ ਇਹਨਾਂ ਦੇ ਉੱਤੇ ਵਾਰ ਕਰਨੇ ਸ਼ੁਰੂ ਕਰ ਦਿੱਤੇ, ਜਿਸ ਦੇ ਵਿੱਚ ਸੰਦੀਪ ਸਿੰਘ ਦੇ ਵੀ ਸੱਟਾਂ ਲੱਗੀਆਂ ਸਨ, ਇਹਦੀ ਜਿਹੜੀ ਵਾਈਫ ਸੀ ਉਹਦੇ ਵੀ ਚਾਕੂ ਮਾਰੇ ਗਏ ਸਨ ਤੇ ਇਹਨਾਂ ਦੋਨਾਂ ਨੇ ਹੀ ਆਪਣੀ ਬੱਚੀ ਨੂੰ ਬਚਾਉਣ ਵਾਸਤੇ ਸੀਟ ਦੇ ਥੱਲੇ ਆਪਣੀ ਬੱਚੀ ਨੂੰ ਧੱਕ ਦਿੱਤਾ ਸੀ, ਜਿਸ ਕਰਕੇ ਇਹ ਜਿਹੜੀ 6 ਮਹੀਨੇ ਦੀ ਬੱਚੀ ਸੀ ਉਹ ਬਚ ਜਾਂਦੀ ਹੈ। ਹੁਣ ਸੰਦੀਪ ਸਿੰਘ ਦੱਸਦਾ ਹੈ ਕਿ ਉਹ ਚਾਰੇ ਜਾਣੇ ਜਦੋਂ ਚਾਕੂ ਚੂਕੂ ਮਾਰ ਕੇ ਇਹਨਾਂ ਨੂੰ ਲੁੱਟ ਕੇ ਉੱਥੋਂ ਭੱਜ ਜਾਂਦੇ ਨੇ ਤੇ ਸੰਦੀਪ ਸਿੰਘ ਅਜੇ ਵੀ ਜਿੰਦਾ ਸੀ। ਇਹ ਕੀ ਕਰਦਾ ਹੈ ਕਿ ਲਾਗੇ ਹੀ ਇੱਕ ਮੱਲਿਆਂ ਵਾਲਾ ਪਿੰਡ ਸੀ ਜਿੱਥੇ ਇਹਨਾਂ ਦੇ ਰਿਸ਼ਤੇਦਾਰ ਰਹਿੰਦੇ ਸਨ, ਉਹਨਾਂ ਦੇ ਘਰ ਇਹ ਚਲੇ ਜਾਂਦੇ ਨੇ ਤੇ ਜਿਵੇਂ ਇਹ ਸਾਰਿਆਂ ਨੂੰ ਇਨਫੋਰਮ ਕਰਦਾ ਹੈ, ਇਨਫੋਰਮ ਕਰਨ ਤੋਂ ਬਾਅਦ ਅਗਲੇ ਦਿਨ ਆ ਕੇ ਇਹ ਸਾਰੇ ਜਾਣੇ ਆ ਕੇ ਹਰਦੀਪ ਦੀ ਬੋਡੀ ਨੂੰ ਇਸ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਵਾ ਦਿੰਦੇ ਨੇ। ਹੁਣ ਇੱਥੇ ਪੁਲਿਸ ਨੇ ਜਦੋਂ ਇਹਦੇ ਬਿਆਨ ਲਏ ਸਨ ਤਾਂ ਪੁਲਿਸ ਵਾਲਿਆਂ ਨੂੰ ਇਹਦੇ ਤੇ ਸ਼ੱਕ ਹੋਇਆ, ਕਿਉਂਕਿ 24 ਘੰਟੇ ਪਹਿਲਾਂ ਇਹਨਾਂ ਦੇ ਉੱਤੇ ਹਮਲਾ ਹੋਇਆ ਸੀ ਜਿਹਦੇ ਵਿੱਚ ਇਹਦੀ ਪਤਨੀ ਨੂੰ ਉਹ ਮਾਰ ਕੇ ਸੁੱਟ ਗਏ ਸਨ ਤੇ ਇੰਨੀ ਦੇਰ ਤੱਕ ਉਹ ਇਹਨੂੰ ਲੈ ਕੇ ਘਰ ਦੇ ਵਿੱਚ ਹੀ ਰੱਖਦੇ ਨੇ। ਹੁਣ ਪੁਲਿਸ ਵਾਲਿਆਂ ਨੂੰ ਇੱਥੇ ਕਿਤੋਂ ਸੂਹ ਮਿਲਦੀ ਹੈ ਕਿ ਇਹ ਜਿਹੜਾ ਜੀਜਾ ਸੰਦੀਪ ਸਿੰਘ ਹੈ, ਇਹਦਾ ਆਪਣੀ ਸਾਲੀ ਦੇ ਨਾਲ ਹੀ ਚੱਕਰ ਚੱਲਦਾ ਹੈ। ਇਸੇ ਆਧਾਰ ਦੇ ਉੱਤੇ ਪੁਲਿਸ ਨੇ ਇਹਨਾਂ ਦੋਨਾਂ ਨੂੰ ਚੱਕਿਆ ਤੇ ਇਹਨਾਂ ਦੇ ਕੋਲੋਂ ਫਿਰ ਜਦੋਂ ਪੁੱਛਗਿੱਛ ਕੀਤੀ ਤਾਂ ਇਹ ਦੋਨੇ ਜ਼ਿਆਦਾ ਦੇਰ ਤੱਕ ਟਿਕ ਨਾ ਸਕੇ। ਇਹਨਾਂ ਨੇ ਕਬੂਲਿਆ ਕਿ ਹਾਂ, ਇਹਨਾਂ ਦੋਨਾਂ ਨੇ ਮਿਲ ਕੇ ਹਰਦੀਪ ਕੌਰ ਦਾ ਕਤਲ ਕੀਤਾ ਹੈ। ਇਹ ਹੁਣ ਦੱਸਦੇ ਨੇ ਕਿ ਇਹ ਕੋਈ ਅਨੰਦਪੁਰ ਸਾਹਿਬ ਦੇ ਵਿੱਚ ਸੁੱਖਣ ਲਾਹੁਣ ਵਾਸਤੇ ਨਹੀਂ ਗਏ ਸਨ, ਬਲਕਿ ਸੰਦੀਪ ਸਿੰਘ ਆਪਣੀ ਟਾਟਾ ਸੂਮੋ ਦੇ ਵਿੱਚ ਬਿਠਾ ਕੇ ਆਪਣੀ ਘਰਵਾਲੀ ਨੂੰ ਲੈ ਕੇ ਜਾਂਦਾ ਹੈ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਤੇ ਨਾਲੇ ਹੀ ਇਹਦੀ ਸਾਲੀ ਹਰਪ੍ਰੀਤ ਕੌਰ ਵੀ ਹੁੰਦੀ ਹੈ।
ਇਹ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਜਾ ਕੇ ਚਾਕੂਆਂ ਦੇ ਨਾਲ ਹਰਦੀਪ ਕੌਰ ਨੂੰ ਮਾਰ ਦਿੰਦੇ ਨੇ, ਜਿਸ ਤੋਂ ਬਾਅਦ ਹਰਪ੍ਰੀਤ ਨੂੰ ਲੱਗਦਾ ਹੈ ਕਿ ਇਹ ਹਜੇ ਵੀ ਉਹਦੀ ਭੈਣ ਜਿੰਦਾ ਹੈ। ਇਹ ਕੀ ਕਰਦੀ ਹੈ, ਇੱਕ ਭਾਰੀ ਪੱਥਰ ਚੱਕਦੀ ਹੈ ਤੇ ਚੁੱਕ ਕੇ ਆਪਣੀ ਭੈਣ ਦੇ ਸਿਰ ਦੇ ਉੱਤੇ ਜ਼ੋਰ ਦੇ ਨਾਲ ਮਾਰ ਦਿੰਦੀ ਹੈ ਤੇ ਉਹਨੂੰ ਉੱਥੇ ਹੀ ਮਾਰ ਦਿੰਦੀ ਹੈ। ਇਹਨਾਂ ਦੋਨਾਂ ਨੇ ਪਹਿਲਾਂ ਸੋਚਿਆ ਸੀ ਕਿ ਇਹ ਇੱਕ ਕਹਾਣੀ ਬਣਾਉਣਗੇ, ਮੱਲਿਆਂਵਾਲ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਨੇ ਉੱਥੇ ਜਾ ਕੇ ਹਰਦੀਪ ਕੌਰ ਦਾ ਅੰਤਿਮ ਸੰਸਕਾਰ ਕਰ ਦੇਣਗੇ। ਪਰ ਜਿਸ ਤਰ੍ਹਾਂ ਹੀ ਬਾਕੀ ਘਰ ਵਾਲਿਆਂ ਨੂੰ ਪਤਾ ਚੱਲਦਾ ਹੈ, ਉਹਨਾਂ ਨੇ ਮਨਾ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਇਹ ਇੱਕ ਪੁਲਿਸ ਕੇਸ ਹੈ, ਸਭ ਤੋਂ ਪਹਿਲਾਂ ਸਿਵਲ ਹਸਪੀਟਲ ਦੇ ਵਿੱਚ ਇਹਦੀ ਬੋਡੀ ਨੂੰ ਲੈ ਕੇ ਜਾਇਆ ਜਾਵੇਗਾ, ਫਿਰ ਸਿਵਲ ਹਸਪੀਟਲ ਵਾਲੇ ਜੋ ਵੀ ਕੁਝ ਕਰਨਗੇ ਉਹੀ ਕਰਨਗੇ। ਪਰ ਸਿਵਲ ਹਸਪੀਟਲ ਦੇ ਵਿੱਚ ਲਿਆਂਦਿਆਂ ਸਾਰ ਹੀ ਇਹ ਜਿਹੜੀ ਸਾਜ਼ਿਸ਼ ਸੀ ਇਹਨਾਂ ਦਾ, ਇਹ ਪਲਾਨ ਸੀ, ਇਹਦਾ ਖੁਲਾਸਾ ਹੁੰਦਾ ਹੈ। ਜੱਜ ਸਾਹਿਬ ਨੇ ਇਹਨਾਂ ਦੇ ਕੇਸ ਨੂੰ rare of the rare case ਮੰਨਿਆ ਸੀ ਤੇ ਇਸ ਲਈ ਇਹਨਾਂ ਨੂੰ ਦੋਨਾਂ ਨੂੰ ਹੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਇਸ ਤਰ੍ਹਾਂ ਇੱਕ ਜੀਜੇ ਨੇ ਹੀ ਆਪਣੀ ਸਾਲੀ ਦੇ ਨਾਲ ਨਜਾਇਜ਼ ਸਬੰਧ ਰੱਖਣ ਦੇ ਲਈ ਆਪਣੀ ਹੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਬਾਕੀ ਇਹੋ ਜਿਹੀ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਹਸੀ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਹੀ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿੱਦਾਂ ਕਿੱਦਾਂ ਦੇ ਕ੍ਰਾਈਮ ਚੱਲ ਰਹੇ ਨੇ। ਧੰਨਵਾਦ।